ਕਹਿੰਦੇ ਨੇ ਕਿ ਪੰਜਾਬੀ ਜਿੱਥੇ ਵੀ ਜਾਵੇ, ਹਰ ਇੱਕ ਨੂੰ ਆਪਣੇ ਰੰਗ 'ਚ ਰੰਗ ਲੈਂਦੇ ਨੇ,ਦਰਅਸਲ ਪੰਜਾਬੀਆਂ ਦਾ ਸੁਭਾਅ ਹੀ ਐਵੇਂ ਦਾ ਹੁੰਦਾ ਏ ਕਿ ਉਹ ਹਰ ਇੱਕ ਨੂੰ ਆਪਣਾ ਬਣਾ ਲੈਂਦੇ ਨੇ, ਫਿਰ ਭਾਵੇਂ ਉਹ ਦੇਸ਼ ਹੋਵੇ ਜਾਂ ਵਿਦੇਸ਼, ਨਾ ਤੇ ਉਹ ਆਪਣਾ ਵਿਰਸਾ ਭੁੱਲਦੇ ਨੇ ਬਲਕਿ ਹੋਰਾਂ ਨੂੰ ਵੀ ਆਪਣੇ ਪਿਆਰ ਨਾਲ ਮੋਹ ਲੈਂਦੇ ਨੇ,ਜੇਕਰ ਗੱਲ ਕੀਤੀ ਜਾਵੇ ਪੰਜਾਬਣਾਂ ਦੀ ਤਾਂ ਉਹਨਾਂ ਦੀ ਤਾਂ ਗੱਲ ਹੀ ਵੱਖਰੀ ਹੈ,ਜਿਵੇਂ ਕਿ ਜੈਸਮੀਨ ਸੈਂਡਲਸ ਨੇ ਆਪਣੇ ਗਾਣੇ 'ਚ ਵੀ ਪੰਜਾਬਣਾਂ ਦੀ ਖੂਬਸੂਰਤੀ ਦਾ ਜ਼ਿਕਰ ਕੀਤਾ ਸੀ, ਪਰ ਹੁਣ ਗੱਲ ਜੈਸਮੀਨ ਸੈਂਡਲਸ ਦੀ ਨਹੀਂ ਬਲਕਿ ਇੱਕ ਅਜਿਹੀ ਵੀਡੀਓ ਦੀ ਕਰਾਂਗੇ ਜਿਸਨੇ ਸੋਸ਼ਲ ਮੀਡੀਆ ਤੇ ਅੱਗ ਲਗਾ ਦਿੱਤੀ ਹੈ,'ਜੀ ਹਾਂ ਵੀਡੀਓ ਦੇਖ ਕੇ ਤੁਹਾਡੇ ਚਿਹਰੇ ਤੇ ਵੀ ਮੁਸਕਾਨ ਆ ਜਾਵੇਗੀ,ਵੀਡੀਓ 'ਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਗੋਰੀ ਮੈਡਮ ਆਪਣੀ ਪੰਜਾਬੀ ਵਿਦਿਆਰਥਣਾਂ ਨਾਲ ਭੰਗੜਾ ਪਾ ਰਹੀ ਹੈ, ਉਹ ਵੀ ਸੁਰਜੀਤ ਬਿੰਦਰਖੀਆ ਦੇ ਗਾਣੇ ਤੇ। ਵੀਡੀਓ ਦੇਖ ਕੇ ਇਹ ਬਿਲਕੁਲ ਮਹਿਸੂਸ ਨਹੀਂ ਹੁੰਦਾ ਕਿ ਇਹ ਵੀਡੀਓ ਵਿਦੇਸ਼ ਦੀ ਹੈ, ਬਲਕਿ ਇੰਜ ਜਾਪਦਾ ਹੈ ਜਿਵੇਂ ਇਹ ਸਾਡਾ ਆਪਣਾ ਪੰਜਾਬ ਹੋਵੇ।
Subscribe to One India channel and never miss an update.